ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਕੀਆਂ ਸਬਜ਼ੀਆਂ ਦਾ ਹਰ ਕੋਈ ਸ਼ੌਕੀਨ ਹੁੰਦਾ। ਬਾਕੀ ਗਰਮੀ ਵਿੱਚ ਦਹੀਂ ਹੋਵੇ, ਰਾਇਤਾ ਹੋਵੇ, ਸੁੱਕੀ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ। ਪਰ ਜਿਹੜੀ ਅੱਜ ਦੀ ਸ਼ਿਮਲਾ ਮਿਰਚ ਤੇ ਆਲੂ ਹੈ, ਬਿਲਕੁਲ ਸੁੱਕੇ ਤਿਆਰ ਕੀਤੇ ਹੈ, ਉਹ ਵੀ ਕੁੱਕਰ ਵਿੱਚ। ਜਿਨ੍ਹਾਂ ਨੇ ਕਦੇ ਨਹੀਂ ਬਣਾਏ, ਵੀਡੀਓ ਨੂੰ ਤੁਸੀਂ ਫੁੱਲ ਜ਼ਰੂਰ ਦੇਖਿਓ। ਬਣਾਉਣੇ ਬੜੇ ਹੀ ਆਸਾਨ ਹੈ, ਮਿੰਟਾਂ ਵਿੱਚ ਬਣ ਕੇ ਇਹ ਤਿਆਰ ਹੋ ਜਾਂਦੀ ਹੈ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਪੂਰੀ ਮਸਾਲੇਦਾਰ ਇਹ ਸ਼ਿਮਲਾ ਮਿਰਚ ਤੇ ਆਲੂ ਦੀ ਸਬਜ਼ੀ ਬਣਦੀ ਹੈ। ਅੱਜ ਜਦੋਂ ਹੀ ਸਵੇਰ ਦਾ ਟਾਈਮ ਹੋਇਆ ਤਾਂ ਸਬਜ਼ੀਆਂ ਵਿੱਚ ਦੇਖਿਆ ਸ਼ਿਮਲਾ ਮਿਰਚ ਪਈ, ਸੋਚਿਆ ਚਲੋ ਪਹਿਲਾਂ ਇਹਨੂੰ ਹੀ ਬਣਾਉਣੇ ਆ। ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਸਾਫ਼ ਕਰ ਲਿਆ। ਉਸ ਤੋਂ ਬਾਅਦ ਸਿੰਪਲ ਜਿਹੇ ਤਰੀਕੇ ਨਾਲ ਇਹਨੂੰ ਤੁਸੀਂ ਕੱਟ ਲਿਓ। ਇਹਦੇ ਵਿੱਚੋਂ ਜ਼ਿਆਦਾ ਬੀਜ ਵਗੈਰਾ ਹੋਏ ਤਾਂ ਉਹਨਾਂ ਨੂੰ ਤੁਸੀਂ ਬਾਹਰ ਕੱਢ ਦਿਓ। ਵੱਡੇ ਵੱਡੇ ਪੀਸਾਂ ਵਿੱਚ ਕੱਟ ਕੇ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਲਾਂਗੇ। ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਚੀਜ਼ ਲਵਾਂਗੇ ਕੁੱਕਰ, ਕਿਉਂਕਿ ਅੱਜ ਇਹਨੂੰ ਆਪਾਂ ਉਸੇ ਵਿੱਚ ਤਿਆਰ ਕਰ ਰਹੇ ਹਾਂ। ਜ਼ਰੂਰਤ ਮੁਤਾਬਕ ਲਵਾਂਗੇ ਆਪਾਂ ਤੇਲ, ਜਿਨ੍ਹਾਂ ਨੂੰ ਘੱਟ ਪਸੰਦ ਹੈ ਥੋੜ੍ਹਾ ਜਿਹਾ ਘੱਟ ਲੈ ਲਿਓ। ਉਸ ਤੋਂ ਬਾਅਦ ਸਾਰੀ ਕੱਟੀ ਹੋਈ ਸ਼ਿਮਲਾ ਮਿਰਚ ਨੂੰ ਆਪਾਂ ਇਸ ਤੇਲ ਵਿੱਚ ਪਾ ਦਾਂਗੇ। ਗੈਸ ਦੀ ਫਲੇਮ ਆਪਾਂ ਇੱਕ ਵਾਰੀ ਸਲੋ ਰੱਖੀ ਹੈ, ਕਿਉਂਕਿ ਤੇਲ ਜ਼ਿਆਦਾ ਹੀ ਗਰਮ ਹੋ ਗਿਆ ਸੀ। ਪਰ ਜਦੋਂ ਹੀ ਸ਼ਿਮਲਾ ਮਿਰਚ ਵਿੱਚ ਪਾਤੀ, ਨਾਲ ਦੀ ਨਾਲ ਹੀ ਗੈਸ ਨੂੰ ਤੁਸੀਂ ਫੁੱਲ ਕਰ ਦਿਓ ਤੇ ਲਗਾਤਾਰ ਇਹਨੂੰ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਹੋ, ਰੁਕਣਾ ਬਿਲਕੁਲ ਨਹੀਂ। ਦੂਸਰੀਆਂ ਸਬਜ਼ੀਆਂ ਜਦੋਂ ਹੀ ਆਪਾਂ ਤਿਆਰ ਕਰਦੇ ਹਾਂ, ਸਬਜ਼ੀ ਪਾ ਕੇ ਗੈਸ ਸਲੋ ਫਲੇਮ ਤੇ ਕਰ ਦਿੰਦੇ ਹਾਂ ਤੇ ਢੱਕ ਦਿੰਦੇ ਹਾਂ, ਪਰ ਇਸ ਤਰ੍ਹਾਂ ਕੁਛ ਨਹੀਂ ਕਰਨਾ, ਲਗਾਤਾਰ ਹਿਲਾਇਓ ਤਾਂ ਕਿ ਜਿਹੜੀ ਸਾਰੀ ਸ਼ਿਮਲਾ ਮਿਰਚ ਹੈ ਇੱਕੋ ਜਿਹੀ ਪੱਕੇ। ਅੱਸੀ ਪਰਸੈਂਟ ਤੱਕ ਇਹਨੂੰ ਪਕਾ ਲਿਓ, ਉਸ ਤੋਂ ਬਾਅਦ ਤੁਸੀਂ ਬਾਹਰ ਕੱਢ ਲਿਓ। ਇਸ ਤਰ੍ਹਾਂ ਦੀ ਇਹ ਹੋ ਜੂਗੀ, ਬੜਾ ਹੀ ਸੋਹਣਾ ਇਹਦਾ ਉਸੇ ਤਰ੍ਹਾਂ ਦਾ ਕਲਰ ਰਹੂਗਾ। ਇੱਥੇ ਥੋੜ੍ਹੀ ਜਿਹੀ ਮੈਨੂੰ ਲਾਈਟ ਦੀ ਪ੍ਰੋਬਲਮ ਆ ਗਈ ਸੀ, ਕਿਉਂਕਿ ਲਾਈਟ ਚਲੀ ਗਈ ਸੀ। ਜੇ ਤੁਹਾਡੇ ਕੁੱਕਰ ਵਿੱਚ ਬਹੁਤ ਘੱਟ ਤੇਲ ਬਚਿਆ ਤਾਂ ਥੋੜ੍ਹਾ ਜਿਹਾ ਮਿਕਸ ਕਰ ਲਿਓ, ਨਹੀਂ ਆਪਾਂ ਉਸੇ ਬਚੇ ਤੇਲ ਵਿੱਚ ਭੁੰਨਾਂਗੇ ਜੀਰਾ, ਇੱਕ ਪਾਈ ਵੱਡੀ ਇਲਾਇਚੀ, ਦੋ ਤੇਜ ਪੱਤੇ, ਥੋੜ੍ਹਾ ਜਿਹਾ ਪਾਇਆ ਅਦਰਕ। ਜੇ ਤੁਹਾਡਾ ਮਨ ਕਰੇ ਲਸਣ ਵੀ ਪਾ ਲਿਓ। ਮਸਾਲੇ ਚੰਗੀ ਤਰ੍ਹਾਂ ਪੱਕ ਗਏ ਨਾਲ ਦੀ ਨਾਲ ਹੀ, ਕਿਉਂਕਿ ਤੇਲ ਕਾਫੀ ਗਰਮ ਹੋਇਆ ਪਿਆ ਸੀ। ਉਸ ਤੋਂ ਬਾਅਦ ਆਪਾਂ ਨਾਲ ਹੀ ਪਾਤੇ ਪਿਆਜ਼, ਚਾਰ ਪੰਜ ਪਾਈਆਂ ਬਰੀਕ ਕੱਟੀਆਂ ਹੋਈਆਂ ਮਿਰਚਾਂ। ਹੌਲੀ ਹੌਲੀ ਇਹਨੂੰ ਮਿਕਸ ਕਰਕੇ ਸਲੋ ਫਲੇਮ ਤੇ ਪਕਾਉਂਦੇ ਜਾਵਾਂਗੇ। ਫਿਰ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਿੰਗ, ਇਹਦਾ ਫਲੇਵਰ ਬੜਾ ਹੀ ਵਧੀਆ ਆਉਂਦਾ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਜ਼ਰੂਰ ਪਾਇਓ। ਚੰਗੀ ਤਰ੍ਹਾਂ ਮਿਕਸ ਕਰਕੇ ਦੋ ਚਾਰ ਮਿੰਟ ਲਈ ਆਪਾਂ ਪਿਆਜ਼ ਨੂੰ ਪਕਾ ਲਾਂਗੇ। ਜਦੋਂ ਹੀ ਆਪਣਾ ਪਿਆਜ਼ ਪੱਕ ਗਿਆ, ਇਹਨੇ ਆਪਣਾ ਕਲਰ ਵਗੈਰਾ ਚੇਂਜ ਕਰ ਲਿਆ, ਨਾਲ ਦੀ ਨਾਲ ਹੀ ਇਹਦੇ ਵਿੱਚ ਆਪਾਂ ਚਾਰ ਪੰਜ ਕੱਟੇ ਹੋਏ ਆਲੂ ਪਾਵਾਂਗੇ। ਉਹ ਤੁਸੀਂ ਆਪਣੀ ਮਰਜ਼ੀ ਨਾਲ ਕੱਟ ਲਿਓ ਜਿਸ ਹਿਸਾਬ ਦੇ ਕੱਟਣੇ ਹੈਗੇ। ਅੱਧਾ ਕਿਲੋ ਸ਼ਿਮਲਾ ਮਿਰਚ ਦੇ ਵਿੱਚ ਆਪਾਂ ਅੱਧਾ ਕਿਲੋ ਹੀ ਆਲੂ ਲਏ ਆ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਫਿਰ ਮਰਜ਼ੀ ਦਾ ਪਾਵਾਂਗੇ ਨਮਕ, ਮਿਰਚ, ਧਨੀਆ ਪਾਊਡਰ, ਹਲਦੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਰੰਗ ਵਾਲੀ ਦੇਗੀ ਮਿਰਚ।
ਪਰ ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਤਾਂ ਪਾਓਗੇ, ਪਰ ਇਹ ਹਲਕੀਆਂ ਜਿਹੀਆਂ ਜ਼ਿਆਦਾ ਪੈਂਦੀਆਂ ਨੇ, ਕਿਉਂਕਿ ਜਿਹੜੀ ਸੁੱਕੀ ਸਬਜ਼ੀ ਹੁੰਦੀ ਹੈ ਥੋੜ੍ਹੀ ਜਿਹੀ ਤਿੱਖੀ ਜ਼ਿਆਦਾ ਪਸੰਦ ਆਉਂਦੀ ਹੈ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਉਸ ਤੋਂ ਬਾਅਦ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਲਗਾਤਾਰ ਪਕਾਵਾਂਗੇ। ਦੇਖੋ ਆਲੂਆਂ ਦਾ ਕਲਰ ਇਸ ਤਰ੍ਹਾਂ ਦਾ ਹੋ ਜੂ, ਤਾਂ ਕਿ ਜਿਹੜੇ ਮਸਾਲੇ ਆਪਣੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣ। ਜਦੋਂ ਹੀ ਮਸਾਲੇ ਮਿਕਸ ਹੋ ਗਏ, ਫਿਰ ਵਿੱਚ ਦੋ ਪਾ ਦਾਂਗੇ ਕੱਟੇ ਹੋਏ ਟਮਾਟਰ ਤੇ ਇਹਨੂੰ ਦੋ ਮਿੰਟ ਲਈ ਆਪਾਂ ਸਲੋ ਫਲੇਮ ਤੇ ਪਕਾਵਾਂਗੇ, ਤਾਂ ਕਿ ਇਹਨਾਂ ਵਿੱਚ ਇਸ ਟਾਈਮ ਬਿਲਕੁਲ ਪਾਣੀ ਨਹੀਂ। ਹਲਕੇ ਜਿਹੇ ਟਮਾਟਰ ਜਦੋਂ ਹੀ ਮੈਸ਼ ਹੋ ਗਏ, ਥੋੜ੍ਹਾ ਜਿਹਾ ਪਾਣੀ ਛੱਡ ਜਾਣਗੇ ਤੇ ਨਾਲ ਦੀ ਨਾਲ ਹੀ ਆਪਾਂ ਕੁੱਕਰ ਨੂੰ ਕਰ ਦਾਂਗੇ ਬੰਦ ਤੇ ਇਹਦੀਆਂ ਦੋ ਵਿਸਲਾਂ ਲਗਾ ਲਾਂਗੇ। ਇੱਥੇ ਤੁਸੀਂ ਜਦੋਂ ਹੀ ਵਿਸਲਾਂ ਲਗਾਓਗੇ, ਪਾਣੀ ਬਿਲਕੁਲ ਨਹੀਂ ਪਾਉਣਾ, ਸਬਜ਼ੀ ਵਿੱਚ ਪਾਣੀ ਦੀ ਵਰਤੋਂ ਤਾਂ ਆਪਾਂ ਕਰਨੀ ਨਹੀਂ। ਉਸ ਤੋਂ ਬਾਅਦ ਜਦੋਂ ਹੀ ਆਪਾਂ ਕੁੱਕਰ ਨੂੰ ਖੋਲ੍ਹਿਆ, ਸਬਜ਼ੀ ਬਣ ਕੇ ਆਪਣੇ ਆਲੂ ਪੱਕ ਕੇ ਬਿਲਕੁਲ ਤਿਆਰ ਹੈ। ਹਲਕਾ ਜਿਹਾ ਇਹਨਾਂ ਨੇ ਪਾਣੀ ਛੱਡਿਆ, ਬਿਲਕੁਲ ਹਲਕਾ ਜਿਹਾ। ਗੈਸ ਦੀ ਫਲੇਮ ਇੱਥੇ ਤੁਸੀਂ ਫੁੱਲ ਕਰ ਦਿਓ, ਤਾਂ ਕਿ ਜਿਹੜਾ ਸਬਜ਼ੀ ਵਿੱਚ ਥੋੜ੍ਹਾ ਬਹੁਤ ਪਾਣੀ ਹੈ ਇੱਕ ਮਿੰਟ 'ਚ ਹੀ ਸੁੱਕ ਜਾਵੇ। ਪਰ ਉਸ ਤੋਂ ਪਹਿਲਾਂ ਤੁਸੀਂ ਮਿਕਸ ਕਰਿਓ ਇਹਦੇ ਵਿੱਚ ਸ਼ਿਮਲਾ ਮਿਰਚ, ਤਾਂ ਕਿ ਜਿਹੜੀ ਇਹਦੇ ਵਿੱਚ ਥੋੜ੍ਹੀ ਬਹੁਤੀ ਕਸਰ ਹੈ ਉਹ ਵੀ ਪੂਰੀ ਹੋ ਜੇ। ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇੱਥੇ ਅੱਧਾ ਚਮਚ ਗਰਮ ਮਸਾਲੇ ਦਾ ਪਾਇਆ ਸੀ, ਉਹ ਵੀਡੀਓ ਮੈਂ ਤਾਂ ਥੋੜ੍ਹੀ ਜਿਹੀ ਸਕਿਪ ਹੋ ਗਈ, ਇਸ ਕਰਕੇ ਤੁਸੀਂ ਗਰਮ ਮਸਾਲਾ ਜ਼ਰੂਰ ਪਾ ਦਿਓ, ਕਿਉਂਕਿ ਮੈਂ ਪਹਿਲਾਂ ਨਹੀਂ ਮਿਕਸ ਕੀਤਾ ਸੀ। ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ, ਗੈਸ ਦੀ ਫਲੇਮ ਫੁੱਲ ਹੈ। ਮਜ਼ੇਦਾਰ ਜੀ ਇਹ ਸ਼ਿਮਲਾ ਮਿਰਚ ਤੇ ਆਲੂ ਕੁੱਕਰ ਵਿੱਚ ਬਣ ਰਹੇ ਆ, ਤੁਹਾਨੂੰ ਕਿਹੋ ਜਿਹੇ ਲੱਗਦੇ ਆ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਜਦੋਂ ਹੀ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ, ਉੱਪਰ ਦੀ ਪਾਤਾ ਜੀ ਆਪਾਂ ਹਰਾ ਧਨੀਆ, ਢੱਕਿਆ ਵਗੈਰਾ ਹਜੇ ਤੱਕ ਆਪਾਂ ਬਿਲਕੁਲ ਨਹੀਂ। ਦੇਖੋ ਪੂਰੀ ਮਸਾਲੇਦਾਰ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬੜੀ ਟੇਸਟੀ ਬਣਦੀ ਹੈ ਤੇ ਬਾਕੀ ਝਟਪਟ 'ਚ ਬਣਦੀ ਹੈ। ਗੈਸ ਨੂੰ ਆਪਾਂ ਬੰਦ ਕਰਤਾ ਤੇ ਇਹਨੂੰ ਇੱਕ ਦੋ ਮਿੰਟਾਂ ਲਈ ਢੱਕ ਕੇ ਰੱਖ ਦਾਂਗੇ। ਉਸ ਤੋਂ ਬਾਅਦ ਦੇਖੋ ਜੀ, ਜਦੋਂ ਹੀ ਆਪਾਂ ਇਹਦਾ ਢੱਕਣ ਚੱਕਿਆ, ਦਸ ਕੁ ਮਿੰਟਾਂ ਬਾਅਦ ਆਪਾਂ ਇਹਨੂੰ ਦੁਬਾਰਾ ਸਰਵ ਕੀਤਾ ਤੇ ਬਹੁਤ ਹੀ ਮਜ਼ੇਦਾਰ ਜਿਹੜੀ ਸਬਜ਼ੀ ਇਹ ਬਣ ਕੇ ਤਿਆਰ ਹੋ ਗਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਕਦੇ ਇਸ ਤਰੀਕੇ ਨਾਲ ਸਬਜ਼ੀ ਇਹ ਬਣਾ ਕੇ ਨਹੀਂ ਖਾਧੀ ਤਾਂ ਜ਼ਰੂਰ ਖਾਇਓ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਇੱਕ ਵਾਰੀ ਬਣਾ ਲਈ, ਬਾਰ-ਬਾਰ ਬਣਾਇਆ ਕਰੋਗੇ। ਧੰਨਵਾਦ ਜੀ।